ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ kamal kaur ਦੇ ਨਾਲ ਕੌਮ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ bhai amritpal singh mehro ਤੇ ਨਾਲ ਉਸਦੇ ਕੁਝ ਦੋ ਸਾਥੀਆਂ ਵੱਲੋਂ ਜੋ ਕਿ ਹੈ kamal kaur ਦਾ ਸੋਧਾ ਲਾਇਆ ਗਿਆ ਹੈ, ਜੋ ਕਿ ਸੋਸ਼ਲ ਮੀਡੀਆ ਅਕਾਊਂਟ ਉੱਪਰ ਕਾਫੀ ਜ਼ਿਆਦਾ ਗੰਦ ਪਾਉਂਦੀ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਥੇ ਹੀ ਜਿੱਥੇ bhai amritpal singh mehro ਦੀ ਲੋਕ ਸ਼ਲਾਘਾ ਕਰ ਰਹੇ ਹਨ ਕਿ ਇਸ ਨੇ ਬਹੁਤ ਚੰਗਾ ਕਾਰਜ ਕੀਤਾ ਹੈ। ਬਾਕੀ ਦੋਸਤੋ, ਉਸੇ ਨੂੰ ਲੈ ਕੇ ਚੱਲਦਿਆਂ ਇੱਕ ਭਾਈ ਗਿਆਨੀ boota singh ਜੀ ਵੱਲੋਂ ਜੋ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਜੋ ਕਿ ਇਲਜ਼ਾਮ ਲਗਾਏ ਜਾ ਰਹੇ ਹਨ। ਗਿਆਨੀ boota singh ਵੱਲੋਂ ਜੋ ਕਿ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਜਾ ਰਿਹਾ ਹੈ ਕਿ ਇਸ ਨੇ ਜੋ ਕਿ ਕੁੜੀ ਨਾਲ ਪਹਿਲਾਂ ਗਲਤ ਕੰਮ ਕੀਤਾ, ਉਸ ਤੋਂ ਬਾਅਦ ਸੋਧਾ ਲਾਇਆ। ਬਾਕੀ ਦੋਸਤੋ, ਉਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਵੱਲੋਂ ਜੋ ਕਿ ਗਿਆਨੀ boota singh ਨੂੰ ਕਾਫੀ ਮੰਦਾ ਚੰਗਾ ਬੋਲਿਆ ਗਿਆ ਤੇ ਕਾਫੀ ਗਾਲੀ ਗਲੋਚ ਵੀ ਕੀਤੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ bhai amritpal singh mehro ਜੋ ਕਿ ਇਹੋ ਜਿਹਾ ਕੰਮ ਤਾਂ ਨਹੀਂ ਕਰ ਸਕਦੇ, ਔਰ ਭਾਈ ਗਿਆਨੀ boota singh ਜੀ ਨੇ ਕਿਹਾ ਹੈ ਕਿ ਗੁਰੂ ਦੇ ਸਿੱਖ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਦੇ, ਨਾ ਤਾਂ ਨਿਹੱਥੇ ਤੇ ਵਾਰ ਕਰਦੇ ਹਨ ਤੇ ਨਾ ਕਿਸੇ ਔਰਤ ਉੱਪਰ ਜੋ ਕਿ ਅੱਤਿਆਚਾਰ ਕਰਦੇ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ bhai amritpal singh mehro ਜੋ ਕਿ ਆਪਣੇ ਪੰਜਾਬ ਦੇ ਹੱਕ ਵਿੱਚ ਖੜ੍ਹੇ ਹਨ ਔਰ ਪੰਜਾਬ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਨ ਕਿ ਜੋ ਲੋਕ ਲੱਚਰਤਾ ਫੈਲਾ ਰਹੇ ਹਨ ਉਹਨਾਂ ਨੂੰ ਰੋਕਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਕੀ ਦੋਸਤੋ, ਤੁਸੀਂ ਗਿਆਨੀ boota singh ਦੇ ਇਸ ਲਫ਼ਜ਼ਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਦੋਸਤੋ, ਗਿਆਨੀ boota singh ਵੱਲੋਂ ਜੋ ਕਿ bhai amritpal singh mehro ਨੂੰ ਕਤੀੜ ਵੀ ਦੱਸਿਆ ਗਿਆ ਹੈ। ਦੋਸਤੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ bhai amritpal singh ਨਾਲ ਆਪਾਂ ਡਟ ਕੇ ਖੜ੍ਹੇ ਹੋਏ ਹਾਂ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।